ਅੱਲੀ ਕੁੜੀ ਕਹਿ ਰਹੇ ਨੇ ਕਿ ਕੱਲ ਤੋਂ ਉਹ ਸ਼ੁਰੂ ਕਰਨੇ ਨੇ ਮੈਂਬਰਸ਼ਿਪ ਪ੍ਰਾਈਸ ਇਹ ਮਾਤਾ ਦਾ ਬਤਾਸ ਕਰਕੇ ਸਵੇਰੇ ਤੋਂ ਮੈਂਬਰਸ਼ਿਪ ਪ੍ਰਾਈਸ ਨੂੰ ਕਰਨਗੇ ਦੇਖੋ ਗੱਲ ਇਹ ਹੈ ਕਿ ਕੱਲ ਇੱਕ ਬੜਾ ਵੱਡਾ ਫਰਾਡ ਜਿਹੜਾ ਉਹ ਪੰਜਾਬ ਦੀ ਜਨਤਾ ਦੇ ਨਾਲ ਉਹਨਾਂ ਕੁਝ ਕੁ ਲੋਕਾਂ ਵੱਲੋਂ ਕੀਤਾ ਜਾ ਰਿਹਾ ਜਿਹੜੇ ਲੰਬੇ ਸਮੇਂ ਤੋਂ ਸ਼ਰਮਣੀ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਦਾ ਵਾਸਤੇ ਜਿਹੜੀਆਂ ਦੇਸ਼ ਦੀਆਂ ਸਰਕਾਰਾਂ ਦੀ ਸ਼ਹਿਰ ਦੇ ਉੱਤੇ ਤੇ ਏਜੰਸੀਆਂ ਦੇ ਨਾਲ ਲੱਗ ਕੇ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕਰਨਾ ਚਾਹੁੰਦੇ ਸੀ ਪਹਿਲਾਂ ਉਹਨਾਂ ਨੇ ਵੱਖਰੇ ਵੱਖਰੇ ਢੰਗ ਤਰੀਕੇ ਅਪਣਾਏ ਸੀ ਕਿ ਹੁਣ ਹੌਲੀ ਹੌਲੀ ਜਿਹੜੀ ਬਿਲਡਿੰਗ ਆ ਉਹ ਥੱਲੇੋਂ ਬਾਹਰ ਆ ਗਈ ਤੇ ਕੱਲ ਨੂੰ ਜਿਹੜਾ ਸ੍ਰੀ ਅਮਰ ਸਾਹਿਬ ਦੀ ਕੋਈ ਤਰ ਧੱਤੀ ਦੇ ਉੱਤੇ ਇਹੋ ਜਿਹਾ ਮਾੜਾ ਕੰਮ ਹੋਣ ਲੱਗਿਆ ਕਿ ਜਿਹੜਾ ਮੈਂ ਉਹਨਾਂ ਨੂੰ ਤੁਹਾਡੇ ਲਈ ਪਹਿਲਾਂ ਬੇਨਤੀ ਕਰਦਾ ਕਿ ਇਹ ਜਿਹੜਾ ਗੁੰਮਰਾਹਕੁੰਡ ਕੰਮ ਹੈ ਇਹ ਕਿਰਪਾ ਕਰਕੇ ਉਸ ਉੱਤੇ ਧੱਤੀ ਤੇ ਤੁਹਾਨੂੰ ਨਹੀਂ ਕਰਨਾ ਚਾਹੀਦਾ ਔਰ ਸ੍ਰੀ ਅਕਾਲ ਸਤਿਗੁਰ ਸਾਹਿਬ ਜਿਹੜੀ ਸਾਡੀ ਸਰਬਤ ਸੰਸਥਾ ਉਹਦਾ ਨਾਂ ਲੈ ਕੇ ਤੁਹਾਨੂੰ ਸੰਗਤ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ ਆ ਦੇਖੋ ਜਿਹੜੀ ਭਰਤੀ ਕੱਲ ਉੱਥੇ ਹੋ ਰਹੀ ਹੈ ਇਹ ਉਹਦਾ ਫਾਰਮ ਹੈ ਤੁਸੀਂ ਸੋਸ਼ਲ ਮੀਡੀਆ ਦੇ ਵਿੱਚ ਵੀ ਇਹ ਫਾਰਮ ਚੰਗੀ ਤਰ੍ਹਾਂ ਦੇ ਨਾਲ ਦੇਖਿਆ ਹੋਣਾ ਕੱਲ ਦੇ ਇਹਨਾਂ ਦੇ ਲੀਡਰਾਂ ਦੇ ਬਿਆਨ ਪੜ੍ਹ ਲਓ ਉੱਥੇ ਐਲਾਨ ਕੀਤਾ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋ ਰਹੀ ਆ ਜ ਜਿਹਨੀਆਂ ਨੇ ਦੇ ਕਲਿੱਪਿੰਗ ਹੈ ਕੱਲ ਜਿਹਨੀਆਂ ਨੇ ਦਿੱਤੀਆਂ ਤੇ ਆ ਫਾਰਮ ਦੇ ਉੱਤੇ ਮੈਨੂੰ ਕਿਤੇ ਸ਼ਰਮਣੀ ਅਕਾਲੀ ਦਾ ਨਾਮ ਪੂਰਾ ਲੱਭ ਕੇ ਦਿਖਾ ਦੇ ਸਾਰੇ ਫਾਰਮ ਦੇ ਉੱਤੇ ਉਹ ਜਿਵੇਂ ਕੋਈ ਚੰਗੀ ਦੁਕਾਨ ਚੱਲਦੀ ਹੋਵੇ ਨਾ ਤੇ ਉਹਦੇ ਨਾਂ ਤੇ ਕੋਈ ਹੋਰ ਫਰਾਡ ਕਰਕੇ ਨਵੀਂ ਜਾਲ ਸਾਂਜੀ ਕਰਨੀ ਹੋਵੇ ਤੇ ਇੱਕ ਅੱਧੇ ਦੋ ਅੱਖਰ ਬਦਲ ਕੇ ਤੇ ਮਿਲਦਾ ਜੁਲਦਾ ਨਾਮ ਕਈ ਰੱਖ ਲੈਂਦੇ ਆ ਵੀ ਭੁਲੇਖਾ ਪੈ ਜਾਏ ਗਾਹਕ ਨੂੰ ਵੀ ਇਹੀ ਕਹਦੇ ਅਸਲੀ ਦੁਕਾਨ ਹੁਣ ਇਹਦੇ ਤੇ ਲਿਖਿਆ ਮੈਂਬਰਸ਼ਿਪ ਅਕਾਲੀ ਦਾ ਇੱਕ ਕਦੋਂ ਪਾਰਟੀ ਕਾਲੀ ਦਲ ਦੇ ਨਾਂ ਦੀ ਬਣੀ ਕਿੱਥੇ ਬਣੀ ਕਦੋਂ ਰਜਿਸਟਰ ਹੋਈ ਇਲੈਕਸ਼ਨ ਕਮਿਸ਼ਨ ਕੋਲੇ ਕਦੋਂ ਇਹਦਾ ਵਿਧਾਨ ਕਿਹੜੀ ਮੀਟਿੰਗ ਦੇ ਵਿੱਚ ਪਾਸ ਕੀਤਾ ਗਿਆ ਇਹ ਮੈਂ ਤੁਹਾਨੂੰ ਸਾਰੇ মিডিਏ ਨੂੰ ਬੇਨਤੀ ਕਰਦਾ ਕਿ ਇਹ ਚੀਜ਼ਾਂ ਇਹਨਾਂ ਲੋਕਾਂ ਨੂੰ ਜ਼ਰੂਰ ਪੁੱਛੋ ਅਸਾਰੇ ਫਾਰਮ ਦੇ ਉੱਤੇ ਕਿੱਥੇ ਕੋਈ ਐਡਰੈਸ ਨਹੀਂ ਹੈਗਾ ਤੱਤਰ ਦਾ ਕਿਤੇ ਕੋਈ ਟੈਲੀਫੋਨ ਨੰਬਰ ਨਹੀਂ ਹੈਗਾ ਔਰ ਸਭ ਤੋਂ ਵੱਡੀ ਗੱਲ ਹੈ ਕਿ ਲੋਕਾਂ ਨੂੰ ਤਾਂ ਕਹਿੰਦੇ ਕਿ ਆਧਾਰ ਕਾਰਡ ਦਾ ਨੰਬਰ ਵੀ ਦਿਓ ਵੋਟਰ ਕਾਰਡ ਦਾ ਨੰਬਰ ਵੀ ਦਿਓ ਟੈਲੀਫੋਨ ਦਾ ਵੀ ਨੰਬਰ ਦਿਓ ਤੇ ਆਪਣਾ ਤੁਹਾਡਾ ਥੋੜਾ ਟਿਕਾਣਾ ਹੀ ਨਹੀਂ ਪਰ ਜਿਹੜਾ ਤੁਸੀਂ ਪੈਸਾ ਇਕੱਠਾ ਕਰਨਾ ਉਹਦਾ ਤੁਸੀਂ ਕਿਹੜੇ ਅਕਾਊਂਟ 'ਚ ਜਮ੍ਹਾਂ ਕਰਾਉਣਾ ਆ ਐਨ ਕੇ ਸ਼ਰਮਾ ਜੀ ਸਾਡੇ ਕੋਰ ਕਮੇਟੀ ਦੇ ਮੈਂਬਰ ਵੀ ਆ ਸਾਡੀ ਪਾਰਟੀ ਦੇ ਖਜ਼ਾਨਚੀ ਵੀ ਆ ਇਹ ਰਾਤ ਦੀ ਮੇਰੇ ਨਾਲ ਚਿੰਤਾ ਕਰੀ ਜਾਂਦੇ ਆ ਕਿ ਸਾਡੇ ਨਾਂ ਤੇ ਕੋਈ ਜਾਲੀ ਗਾਉਂਡ ਤਾਂ ਨਹੀਂ ਖੁੱਲ ਗਿਆ ਕਿਤੇ ਕੱਲ ਨੂੰ ਮੈਨੂੰ ਜਵਾਬ ਦੇਣਾ ਪੈ ਜਾਵੇ ਭਈ ਇਲੈਕਸ਼ਨ ਕਮਿਸ਼ਨ ਦਾ ਨੋਟਿਸ ਆ ਜਾਵੇ ਭਈ ਇਹ ਕਿੰਨੇ ਗ੍ਰੈਜੂਏਸ਼ਨ ਪਾਸ ਕਰਕੇ ਦਿੱਤਾ ਹੈ ਕਿ ਜਿਹੜਾ ਤੁਸੀਂ ਲੋਕਾਂ ਕੋਲੋਂ ਪੈਸਾ ਇਕੱਠਾ ਕਰਨਾ ਉਹ ਜਮ੍ਹਾਂ ਕਿਹੜੇ ਖਾਤੇ 'ਚ ਹੋਣਾ ਆ ਸਾਡੀ ਭਰਤੀ ਹੈ ਇੱਕ ਇੱਕ ਪੈਸਾ ਤੁਹਾਨੂੰ ਜਦੋਂ ਕਹੋ ਸ਼ਰਮਾ ਜੀ ਪ੍ਰੈਸ ਕਾਨਫਰੰਸ ਕਰਕੇ ਕਿ ਕਿਹੜੀ ਡੇਟ ਨੂੰ ਕਿਹੜੇ ਬੈਂਕ ਦੇ ਵਿੱਚ ਕਿੰਨੇ ਪੈਸੇ ਜਮਾ ਹੋਏ ਇੱਕ ਇੱਕ ਪੈਸਾ ਪਹਿਲਾਂ ਸਾਡੇ ਦਫ਼ਤਰ ਵਾਲੇ ਪੈਸੇ ਜਮਾ ਕਰਾਉਂਦੇ ਆ ਫਿਰ ਕਾਪੀ ਫੜਦੇ ਕਿਉਂਕਿ ਇਹ ਜਨਤਾ ਦਾ ਪੈਸਾ ਲੋਕਾਂ ਦਾ ਮਿਹਨਤ ਨਾਲ ਦਿੱਤਾ ਆ ਕੂਟਿੰਡ ਦਾ ਪੈਸਾ ਹੈ ਔਰ ਇਹ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਨਿਯਮਾਂ ਦੇ ਮੁਤਾਬਕ ਜਿਹੜਾ ਖਰਚਾ ਜਾਂਦਾ ਹੁਣ ਮੈਨੂੰ ਨਹੀਂ ਸਮਝ ਲੱਗਦੀ ਕਿ ਇਹਨਾਂ ਨੇ ਖਾਤਾ ਕਿਹੜੇ ਨਾਮ ਦੇ ਉੱਤੇ ਖੋਲ੍ਹਿਆ ਹੋਇਆ ਮਿੰਟ ਦਾ ਪਹਨ ਕੋਈ ਤਾਂ ਚੈਨਲ ਲੋਕਾਂ ਨੂੰ ਪਹੁੰਚਾ ਹੀ ਤਾ ਨਾ ਅੱਜ ਕੱਲ੍ਹ ਟਰਾਂਸਪੇਰੈਂਸੀ ਦਾ ਯੋਗ ਹੈ ਸੀਰੀਅਲ ਨੰਬਰ ਸੀਰੀਅਲ ਨੰਬਰ ਇਹਦੇ ਉੱਤੇ ਕਿਤੇ ਨਹੀਂ ਹੈਗਾ ਇਸ ਫਾਰਮ ਦੇ ਉੱਤੇ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਥੱਲੇ ਲਿਖ ਦਿੱਤਾ ਪੰਜ ਮੈਂਬਰੀ ਭਰਤੀ ਕਮੇਟੀ ਹੈ ਕਿਹੜੀ ਅੱਜ ਪੰਜ ਮੈਂਬਰੀ ਕਿੰਨੇ ਬਣਾਈ ਸੀ ਜੇ ਤੁਸੀਂ ਕਾਰਤਿਕ ਸਾਹਿਬ ਬੜੀ ਭੜੇਖਾ ਪਉਣਾ ਹੈ ਤਾਂ ਉਹ ਵੀ ਸੱਤ ਮੈਂਬਰੀ ਸੀ ਉਹ ਕਮੇਟੀ ਚੱਲ ਨਹੀਂ ਸਕੀ ਕਿਉਂਕਿ ਤੁਹਾਡੇ ਵਤੀਰੇ ਕਰਕੇ ਦੋ ਜਿਹੜੇ ਸੀਨੀਅਰ ਮੋਸ ਚੰਗੇ ਕੰਪੀਟੈਂਟ ਸ਼ਰੀਫ ਤੇ ਸਭ ਤੋਂ ਤਜਰਬੇਕਾਰ ਮੈਂਬਰ ਸੀਗੇ। <table> ਤਾਬੀ ਸਾਹਿਬ ਤੇ ਬਡੰਗਰ ਸਾਹਿਬ ਉਹਦੋਂ ਨੇ ਛੱਡ ਗਏ ਸੀ ਇਸੇ ਕਰਕੇ ਵੀ ਜੋ ਤੁਹਾਡਾ ਵਰਤਾਰਾ ਹੈ ਤੁਹਾਡੀ ਸੋਚ ਜਿਹੜੀ ਹੈ ਕੋਈ ਪੋਜ਼ਿਟਿਵ ਨਹੀਂ ਹੈਗੀ ਉਹਨਾਂ ਨੇ ਦੇਖ ਕੇ ਗਾਲਤਕ ਸਾਹਿਬ ਨੂੰ ਅਸਤੀਫਾ ਦਿੱਤਾ ਸੀ। ਹੁਣ ਮੈਂ ਇਹਨਾਂ ਨੂੰ ਪੁੱਛਣਾ ਇੱਕ ਗੱਲ ਮੈਨੂੰ ਜ਼ਰੂਰ ਪੁੱਛ ਦਿਓ ਬਾਕੀ ਤਾਂ ਦੱਸਦੇ ਕੱਖ ਨਹੀਂ। ਪੇ ਸਾਨੂੰ ਤਾਂ ਕਹਿੰਦੇ ਸੀ ਕਿ ਆਕਾਲ ਤੱਕ ਤੋਂ ਭੱਜ ਕੇ ਜਦੋਂ ਅਸੀਂ ਭੁੰਦਰ ਸਾਹਿਬ ਸਰਨਾ ਸਾਹਿਬ ਗਾਬੜਿਆ ਸਾਹਿਬ ਸਾਰੇ ਅਸੀਂ ਸੇਖੋਂ ਸਾਹਿਬ ਨਗਾਹ ਸਾਹਿਬ ਅਸੀਂ ਇਕੱਠੇ ਹੋ ਕੇ ਜਦੋਂ ਜਾਂਦੇ ਸੀ ਉੱਥੇ ਬੇਨਤੀ ਕਰਨ ਮਾਤੇ ਸਿੰਘ ਸਾਹਿਬ ਨੂੰ ਸਾਰੇ ਲੀਗਲ ਓਪੀਨੀਅਨ ਨਾਲ ਲੈ ਕੇ ਜਾਂਦੇ ਸੀ ਸਾਰੇ ਡਾਕੂਮੈਂਟ ਨਾਲ ਲੈ ਕੇ ਜਾਂਦੇ ਸੀ ਸਾਰੇ ਉੱਥੇ ਲਿਖਤੀ ਜੋਦਨੀ ਕਰਦੇ ਸੀ ਪਈ ਅਸੀਂ ਹਰ ਹੁਕਮ ਸ਼੍ਰੀ ਕਾਲਟਕ ਸਾਹਿਬ ਦਾ ਪ੍ਰਵਾਨ ਕਰਦੇ ਆ ਪਰ ਸਿੰਘ ਸਾਹਿਬ ਬੇਨਤੀ ਹੈ ਕਿ ਕਾਨੂੰਨ ਦੇਸ਼ ਦਾ ਸੰਵਿਧਾਨ ਦੇਸ਼ ਦਾ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਇਹ ਜਿਹੜੀਆਂ ਨੇ ਇਹ ਸਾਨੂੰ ਮਨਾ ਕਰਦੀਆਂ ਇਸ ਗੱਲ ਤੋਂ ਕਿ ਜੇ ਥੋੜਾ ਜਿਹਾ ਵੀ ਤੁਸੀਂ ਇਹਦਾ ਰੈਫਰੈਂਸ ਸਾਡੀ ਉਹਦੀ ਭਤੀ ਦੇ ਵਿੱਚ ਆਇਆ ਤੇ ਸਾਡੇ ਵਿਰੋਧੀ ਦੁਸ਼ਮਣ ਬਹੁਤ ਵੱਡੇ ਨੇ ਸਾਡੀ ਪਾਰਟੀ ਦੀ ਮਾਨਤਾ ਰੱਦ ਹੋ ਜੂ। ਅਸੀਂ ਸਾਰਾ ਕੁਝ ਲਿਖਤੀ ਤੌਰ ਤੇ ਦਿੱਤਾ ਸੀ ਬੇਨਤੀ ਕੀਤੀ ਸੀ ਫਿਰ ਸਿੰਘ ਸਾਹਿਬ ਨੇ ਸਾਡੀ ਗੱਲ ਸਮਝਣ ਤੋਂ ਬਾਅਦ ਕਹਿਆ ਸੀ ਕਿ ਹਾਂ ਵਰਕਿੰਗ ਕਮੇਟੀ ਇਹ ਕੰਮ ਕਰ ਲਵੇ ਔਰ ਅਗਲੇ ਦਿਨ ਸਿੰਘ ਸਾਹਿਬ ਨੇ ਫਿਰ ਉਹਦਾ ਧੰਨਵਾਦ ਵੀ ਕੀਤਾ ਸੀ ਅਸੀਂ ਕਮੇਟੀ ਵਾਲਿਆਂ ਨੂੰ ਆਪਣੀ ਜਿਹੜੀਆਂ ਡਿਊਟੀਆਂ ਲਈਆਂ ਸੀ ਉਹਦੇ ਚ ਪਾ ਵੀ ਲਿਆ ਸੀ ਉਹਦਾ ਵੀ ਜਿਹੜੇ ਉਸ ਵੇਲੇ ਦੇ ਸਿੰਘ ਸਾਹਿਬ ਐ ਉਹਨਾਂ ਨੇ ਜਿਹੜਾ ਕਹਿ ਸੀ ਕਿ ਚੰਗਾ ਹੋ ਗਿਆ ਇਸ ਕਰਕੇ ਇਹਨਾਂ ਨੂੰ ਹੁਣ ਬੇਨਤੀ ਐ ਸਾਨੂੰ ਕਹਿੰਦੇ ਅਕਾਲ ਤਖਤ ਸਾਹਿਬ ਤੋਂ ਭੱਜ ਗਏ ਵੀ ਤੁਸੀਂ ਤਾਂ ਜੰਮਣ ਤੋਂ ਪਹਿਲਾਂ ਹੀ ਭੱਜ ਗਏ ਭਾਈ ਅੱਜ ਤੇ ਪਾਰਟੀ ਤੇ ਕਿੱਥੇ ਦੱਸੋ ਸਾਰੀ ਪਰਚੀ ਤੇ ਹੁਣ ਤੁਸੀਂ ਅਕਾਲ ਤਖਤ ਸਾਹਿਬ ਦਾ ਨਾਮ ਕਿਉਂ ਨਹੀਂ ਲਿਖਿਆ ਉੱਥੇ ਨਿਕਣਾ ਚਾਹੀਦਾ ਸੀ ਨਾ ਤੁਹਾਨੂੰ ਫਿਰ ਤੁਸੀਂ ਫੋਟੋ ਵੀ ਲਾਉਂਦੇ ਅਕਾਲ ਤਖਤ ਸਾਹਿਬ ਦੀ ਪਰ ਲਿਖਿਆ ਕਿਉਂ ਨਹੀਂ ਕਿਉਂਕਿ ਪਤਾ ਹੈ ਕਿ ਹੁਣ ਦਿੱਲੀ ਵਾਲਿਆਂ ਨਾਲ ਰਲ ਕੇ ਤੇ ਅਸੀਂ ਨਵੀਂ ਪਾਰਟੀ ਜਿਹੜੀ ਬਣਾਉਣੀ ਹੈ ਉੱਥੇ ਜਿੰਨੀਆਂ ਮਰਜ਼ੀ ਵੱਡੀਆਂ ਸਪਾਰਸ਼ਾ ਹੋਣ ਜੇ ਵਿੱਚ ਧਾਰਮਿਕ ਡਾਇਰੈਕਸ਼ਨ ਦਾ ਜ਼ਿਕਰ ਆ ਗਿਆ ਤੇ ਫਿਰ ਪਾਰਟੀ ਰਜਿਸਟਰ ਨਹੀਂ ਹੋਣੀ ਇਸ ਕਰਕੇ ਹੁਣ ਅਕਾਲ ਤਖਤ ਸਾਹਿਬ ਤੋਂ ਕੌਣ ਭੱਜਿਆ ਇਹਦਾ ਜਵਾਬ ਤੇ ਸਾਨੂੰ ਇਹਨਾਂ ਨੂੰ ਕੱਟੋ-ਕੱਟ ਦੇਣਾ ਚਾਹੀਦਾ ਨਾ ਪੁੰਦਰ ਸਾਹਿਬ ਤਾਂ ਹੁਣ ਵੀ ਬੇਨਤੀ ਤੁਹਾਡੇ ਸਾਹਮਣੇ ਕਰਕੇ ਹਟੇ 50 ਵਾਰੀ ਪਹਿਲਾਂ ਕੀਤੀ ਅਸੀਂ ਪਾਰਟੀ ਵੱਲੋਂ ਬੇਨਤੀ ਕਿ ਜੇ ਤੁਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਹੈ ਤੇ ਆਓ ਇੱਥੇ ਆ ਕੇ ਭਰਤੀ ਕਰੋ ਇੱਥੇ ਆ ਕੇ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਸੀ ਤੇ ਇੱਥੇ ਪੁੰਦਰ ਸਾਹਿਬ ਨੇ ਕਿਹਾ ਕਿ ਤੁਸੀਂ ਦਫ਼ਤਰ ਆ ਉੱਥੇ ਕਿਉਂ ਬੈਠੇ ਹੋ ਇੱਥੇ ਅਸੀਂ ਸਾਰਾ ਪਾਰਲੀਮੈਂਟਰੀ ਬੋਰਡ ਪੂਰਾ ਬੈਠੇ ਇੱਥੇ ਢੀਂਦੇ ਰਹੇ ਕਿ ਇੱਥੇ ਆਉਣਗੇ ਨਹੀਂ ਆਏ ਤੇ ਫਿਰ ਉਹ ਦਰਸਾਭ ਨੇ ਕਿਹਾ ਵੀ ਚਲ ਜੇ ਤੁਹਾਨੂੰ ਇੱਥੇ ਸੰਗ ਲੱਗਦੀ ਆ ਦਫਤਰ ਤੁਸੀਂ ਮੇਰੇ ਘਰ ਆ ਜਾਓ ਇਹ ਘਰ ਚੱਲ ਕੇ ਮਿਲਣ ਗਏ ਤੁਹਾਨੂੰ ਸਾਰਿਆਂ ਨੂੰ ਪਤਾ ਤੇ ਉੱਥੇ ਵੀ ਇਹਨਾਂ ਨੇ ਕਿਹਾ ਕਿ ਤੁਸੀਂ ਕਾਪੀਆਂ ਲੈ ਲਓ ਹੁਣ ਕਿੰਨੀ ਵਾਰੀ ਪਾਰਟੀ ਬੇਨਤੀ ਕੀਤੀ ਪਰ ਤੁਹਾਨੂੰ ਹੁਣ ਪਿੱਛੋਂ ਜਿਹੜੇ ਤੁਹਾਡੇ ਆਦੇਸ਼ ਦੇਣ ਵਾਲੇ ਆ ਦਿੱਲੀ ਵਾਲੇ ਉਹਨਾਂ ਦਾ ਆਦੇਸ਼ ਸੀ ਵੀ ਨਹੀਂ ਤੁਸੀਂ ਅਕਾਲੀ ਦਲ ਦਾ ਨੁਕਸਾਨ ਕਰਨਾ ਇਸ ਕਰਕੇ ਮੈਂ ਪੰਜਾਬ ਦੀ ਜਨਤਾ ਨੂੰ ਵੀ ਬੇਨਤੀ ਕਰਦਾ ਕਿ ਆ ਚੰਗੀ ਗੱਲ ਫੜਿਓ ਤੇ ਜਿਹੜੇ ਮੈਂ ਸਵਾਲ ਇਹਨਾਂ ਨੂੰ ਕਰ ਰਿਹਾ ਕਿਰਪਾ ਕਰਕੇ ਇਹ ਸਵਾਲ ਜਿਹੜੇ ਆ ਨਾ ਇਹ ਉਹਨਾਂ ਨੂੰ ਜਿਹੜਿਆ ਉਹਨਾਂ ਦੇ ਜਵਾਬ ਜ਼ਰੂਰ ਸੰਗਤ ਨੂੰ ਦੇ ਦੇਣ ਨਹੀਂ ਤਾਂ ਜੇ ਬੇਇਮਾਨੀ ਕਰਨੀ ਤਾਂ ਦਰਬਾਰ ਸਾਹਿਬ ਤੋਂ ਹਟ ਕੇ ਕਰਨ ਥੋੜਾ ਬੰਦਾ ਦੂਰ ਜਾ ਕੇ ਕਰ ਲੈ ਉੱਥੇ ਕਾਰਪੋਰੇਸ਼ਨ ਕਿੰਨਾ ਵੱਡਾ ਸ਼ਹਿਰ ਹੈ ਜ਼ਰੂਰੀ ਹੈ ਕਿ ਦਰਬਾਰ ਸਾਹਿਬ ਵਰਗੇ ਕੋਈਤਰ ਥਾਂ ਤੇ ਲੱਗੇ ਆ ਕਿ ਤੁਸੀਂ ਜਲ ਸਫਾਈ ਦਾ ਕੰਮ ਕਰਨਾ ਉੱਥੇ ਕੋਈ ਇਹੋ ਜਿਹਾ ਕੰਮ ਕਰਨਾ ਚੰਗਾ ਲੱਗਦਾ ਜਦੋਂ 2 ਨੰਬਰ ਦਾ ਧੜਾ ਕਰਨਾ ਥੋੜੀ ਜਿਹੀ ਦੂਰ ਜਾ ਕੇ ਕਰ ਨੂੰ ਕੱਟੋ ਕੱਟ ਚਲੋ ਮੱਥਾ ਟੇਕਣ ਨੂੰ ਟੇਕੋ ਪਰ ਇਹੋ ਜਿਹਾ ਕੰਮ ਤੁਸੀਂ ਉੱਥੇ ਬੈਠ ਕੇ ਕਰੋਗੇ ਤੇ ਦੱਸੋ ਇਹਦੇ ਨਾਲ ਕਿਦਾਂ ਜਿਹੜਾ ਤੁਹਾਡੇ ਕੰਮ 'ਚ ਬਰਕਤ ਪਏਗੀ ਸੋ ਇੱਕ ਤਾਂ ਇਹਨਾਂ ਨੂੰ ਸੁਚੇਤ ਰਹਿਣ ਦੀ ਗੱਲ ਕਰਨਾ ਦੂਜਾ ਧਾਮੀ ਸਾਹਿਬ ਦਾ ਪੁੰਦਰ ਸਾਹਿਬ ਨੇ ਪਾਰਟੀ ਵੱਲੋਂ ਸਵਾਗਤ ਕਰ ਦਿੱਤਾ ਉਹ ਬਹੁਤ ਸਵਾਗਤ ਹੈ ਚੰਗੀ ਗੱਲ ਆ ਪਹਿਲਾਂ ਵੀ ਪਾਰਟੀ ਦਾ ਡੈਲੀਗੇਸ਼ਨ ਘਰ ਜਾ ਕੇ ਅਸੀਂ ਸਾਰੇ ਬੇਨਤੀ ਕਰਕੇ ਆਏ ਸੀ ਔਰ ਆਸ ਕਰਦੇ ਹਾਂ ਕਿ ਉਹ ਆ ਕੇ ਆਪਣਾ ਕਾਰਜ ਸੰਭਾਲਣ ਪਰ ਇੱਕ ਮੇਰੀ ਬੇਨਤੀ ਹੈ ਕਿ ਆ ਜਿਹੜੇ ਸਾਡੇ ਐਗਜ਼ੈਕਟਿਵ ਦੇ ਮੈਂਬਰ ਸਰਬਾਨਾਂ ਨੂੰ ਤੇ ਐਸਜੀਪੀਸੀ ਮੈਂਬਰਸ਼ਿਪ ਬਾਨਾਂ ਨੂੰ ਜਿਹੜੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਇਹ ਮਾਨਾ ਭਰਾਵਾ ਨੂੰ ਬੇਨਤੀ ਕਰਦਾ ਕਿ ਪੰਜਾਬ ਨੂੰ ਖੈਲਾ ਚੰਗੀ ਵਾਲੇ ਪਾਸੇ ਨਾ ਤੁਰੇ ਇਹ ਤਾਂ ਬਹੁਤ ਹਾਲਾਤ ਅੱਗੇ ਖਰਾਬ ਦਾ ਭੁੰਦਰ ਸਾਹਿਬ ਨੇ ਜ਼ਿਕਰ ਕੀਤਾ ਪਰ ਆ ਜਿਸ ਤਰੀਕੇ ਤੁਸੀਂ ਜਿਹੜੇ ਚੁਣੇ ਹੋਏ ਮੈਂਬਰ ਹੈ ਪਾਰਲੀਮੈਂਟ ਦੇ ਸਿਕੰਦ ਜੇ ਕਿਸੇ ਨੂੰ ਕੋਈ ਸ਼ੱਕ ਸ਼ੁਭਾ ਹੋਵੇ ਅਸੀਂ ਪਹਿਲਾਂ ਵੀ ਕਿਹਾ ਸੀ ਤੇ ਐਸ ਤਰੀਕਾ ਨਹੀਂ ਹੁੰਦਾ ਚੁਣੇ ਹੋਏ ਮੈਂਬਰਾਂ ਨੂੰ ਕਹੋ ਕਿ ਤੁਸੀਂ ਕੰਮ ਨਹੀਂ ਕਰਨਾ ਉਹਦਾ ਤਰੀਕਾ ਹੈ ਕਿ ਸਮਾਂ ਹੋ ਗਿਆ ਤੁਹਾਡੀ ਦਲੀ ਵਾਲੇ ਨਾਲ ਯਾਰੀ ਹੈ ਜਾ ਕੇ ਇਲੈਕਸ਼ਨ ਕਰਾ ਲਓ ਸ਼ਰਮਨੀ ਗੁਰਦਪੰਦ ਕਮੇਟੀ ਦੀ ਅਸੀਂ ਲੜਨ ਤਿਆਰ ਹਾਂ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਸੰਗਤ ਕਿਹਦੀ ਝੋਲੀ ਦੇ ਵਿੱਚ ਖੈਰ ਪਾਉਂਦੀ ਹੈ ਪਰ ਆਹ ਜਿਹੜਾ ਕੰਮ ਤੁਸੀਂ ਕਰ ਰਹੇ ਹੋ ਕਿਰਪਾ ਕਰਕੇ ਇਹ ਕੰਮ ਜਿਹੜਾ ਇਹ ਨਾ ਕਰੋ ਸਾਹਿਬ ਜਿੰਨੇ ਬਾਹਰ ਬਾਹਰ ਦੀ ਗੱਲ ਕਰ ਸਕਦਾ ਉਹ ਨਾਮ ਦੱਗੇ ਜਾ ਰਿਹਾ ਹੈਗਾ ਤੁਸੀਂ ਵੀ ਕਹਿਦੇ ਹੋ ਕੌਮ ਹੈ ਕਿ ਅਸੀਂ ਹੁਣ ਗੋਲਕਾ ਦੇ ਵਿਚ ਵੀ ਨਹੀਂ ਕਿਉਂਕਿ ਕੱਲ ਨੂੰ ਉਹਨਾਂ ਨੇ ਇੱਕ ਵੱਡਾ ਕੱਟ ਦੀ ਬਣਾਇਆ ਹੋਇਆ ਤੇ ਲੱਗਦਾ ਨਹੀਂ ਹੈ ਕਿ ਇਹ ਗੱਲ ਸਭ ਨੂੰ ਇਨਫੋਰਮ ਕਰਨਾ ਚਾਹੀਦਾ ਹੈ ਦੇਖੋ ਜਿਹੜੀ ਅਸੀਂ ਤਾਂ ਸਗੋਂ ਬੇਨਤੀ ਜਿਹੜੀ ਕਾਰਤਕ ਸਾਹਿਬ ਤੇ ਕੀਤੀ ਸੀਗਾ ਕਿ ਇਹ ਪਾਰਟੀ ਦਾ ਆਪਣਾ ਵਰਕਿੰਗ ਕਮੇਟੀ ਦਾ ਈਸ਼ੂ ਹੈ ਕਿ ਪਾਰਟੀ ਦੇ ਸੰਵਿਧਾਨ ਦੇ ਵਿੱਚ ਜਦੋਂ ਕੋਈ ਅੱਜ ਕਿਸੇ ਵੀ ਧਰਮ ਦੀ ਗੱਲ ਹੈ ਚਾਹੇ ਕਦਾ ਸਿੱਖ ਧਰਮ ਨਹੀਂ ਚਾਹੇ Hindu ਧਰਮ ਹੈ ਚਾਹੇ ਮੁਸਲਮਾਨ ਹੈ ਜੈ ਕ੍ਰਿਸ਼ਚਨ ਧਰਮ ਕੋਈ ਵੀ ਪਾਰਟੀ ਕਿਸੇ ਵੀ ਧਰਮ ਨਾਲ ਜੁੜ ਕੇ ਅਗਰ ਹੁਣ ਕੰਮ ਕਰਦੀ ਹੈ ਤੁਹਾਨੂੰ ਵੀ ਪਤਾ ਬਤੌਰ ਜਰਨਲਿਸਟ ਤੇ ਉਹ ਪਾਰਟੀ ਦੀ ਮਾਨਤਾ ਜਿਹੜੀ ਨਹੀਂ ਰਹੀ ਬੜੇ ਸੀਰੀਅਸ ਹੁਣ ਕਾਨੂੰਨ ਬਣ ਚੁੱਕੇ ਆ ਗਾਈਡਲਾਈਨਸ ਇਲੈਕਸ਼ਨ ਕਮਿਸ਼ਨ ਦੀ ਬਣ ਚੁੱਕੀਆਂ ਸੁਪਰੀਮ ਕੋਰਟ ਦੀਆਂ ਜੱਜਮੈਂਟ ਆ ਚੁੱਕੀਆਂ ਇਸ ਕਰਕੇ ਧਾਰਮਿਕ ਖੇਤਰ ਦੇ ਵਿੱਚ ਤੇ ਜੋ ਹੁਕਮ ਹੋਇਆ ਅਸੀਂ ਪ੍ਰਵਾਨ ਕੀਤਾ ਤਾਂ ਹੀ ਤਾਂ ਅਸੀਂ ਉਦੋਂ ਬੇਨਤੀ ਕਰਕੇ ਆਏ ਸੀ ਕਿ ਇਹ ਜਿਹੜੇ ਆ ਇਹ ਸਾਡੇ ਵਿਰੋਧੀਆਂ ਨੂੰ ਫਾਇਦਾ ਹੀ ਦਾ ਪਹੁੰਚੇਗਾ ਇਸ ਕਰਕੇ ਉਦੋਂ ਫਿਰ ਸਿੰਘ ਸਾਹਿਬ ਨੇ ਸਾਡੀ ਗੱਲ ਸਮਝਣ ਤੋਂ ਬਾਅਦ ਹੀ ਵਰਕਿੰਗ ਕਮੇਟੀ ਨੂੰ ਕਹਿ ਸੀ ਕਿ ਹਾਂ ਠੀਕ ਹੈ ਫਿਰ ਅਸੀਂ ਵਰਕਿੰਗ ਕਮੇਟੀ ਦੀ ਕਰਕੇ ਸਾਰਾ ਕੰਮ ਸ਼ੁਰੂ ਕੀਤਾ ਸੀ ਪਰ ਇਹਨਾਂ ਨੇ ਰੋਲਾ ਪਾਏ ਰੱਖਿਆ ਕਿ ਅਕਾਲ ਤੱਕ ਤੋਂ ਭੱਜ ਗਏ ਅਕਾਲ ਤੱਕ ਤੋਂ ਭੱਜ ਗਏ ਤੇ ਹੁਣ ਹੁਣ ਫਿਰ ਕੌਣ ਭੱਜਿਆ ਲੇਕਿਨ ਲੱਗਦਾ ਨਹੀਂ ਅਸੀਂ ਤਾਂ ਸੱਚ ਸਤਿਕਾਰ ਕਰਦੇ ਪਏ ਸੀ ਅਸੀਂ ਤਾਂ ਸੱਚੀ ਗੱਲ ਬਾਤ ਤੇ ਬੇਨਤੀ ਕਰਦੀ ਸੀ ਭੱਜੇ ਤਾਂ ਨਹੀਂ ਅਸੀਂ ਤਾਂ ਪ੍ਰੈਕਟੀਕਲ ਡਿਫਿਕਲਟੀ ਦੱਸ ਦਿੱਤੀ ਤੇ ਸਾਨੂੰ ਕਹਿੰਦੇ ਸੀ ਭੱਜ ਗਏ ਤੇ ਹੁਣ ਭੱਜਿਆ ਕੌਣ ਇਹ ਕੋਈ ਲੱਗਦਾ ਵੀ ਕਿ ਸਪਸ਼ਟ ਦਿਸ਼ਾ ਦੇ ਵਿੱਚ ਆਉਣੀ ਚਾਹੀਦੀ ਤੇ ਇਸ ਮਸਲੇ ਦੇ ਵਿੱਚ ਨਹੀਂ ਚਲੋ ਗੱਲ ਹੈ ਨਾ ਜਿਹੜੀ ਆ ਉਹ ਹਸਾਬ ਸਸਾ ਹੁੰਦੀ ਹੈ ਜੋ ਜੋ ਉਹਨਾਂ ਨੇ ਕਿਸੇ ਵੇਲੇ ਕੋਈ ਆਰਡਰ ਹੋ ਗਿਆ ਸਾਡੀ ਡਿਊਟੀ ਬੰਦੀ ਹੁੰਦੀ ਉਹਨਾਂ ਦੇ ਜਾ ਕੇ ਅੱਗੇ ਜੋ ਸਾਡੇ ਕੋਲੇ ਕਾਨੂੰਨੀ ਪੋਜੀਸ਼ਨ ਹੈ ਉਹ ਅਸੀਂ ਬੇਨਤੀ ਕੀਤੀ ਉਹਨੂੰ ਕੋਈ ਜਗ੍ਹਾ ਦੁਬਾਰਾ ਹੋ ਜਾਂਦਾ ਕਿਤੇ ਉਸ ਵੇਲੇ ਕਈ ਗੱਲ ਕਿਸੇ ਪਾਸੇ ਹਰ ਚੀਜ਼ ਦਾ ਪਤਾ ਨਹੀਂ ਹੁੰਦਾ